ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲਾਈਵ ਕਲਾਸ ਲਗਾਉਣੇ ਹੁੰਨੇ ਆ, ਜਿਹਦੇ ਵਿੱਚ ਆਪਾਂ ਪੰਜਾਬੀ ਦਾ ਸਾਰਾ ਕੁਝ ਊੜੇ ਆੜੇ ਤੋਂ ਸ਼ੁਰੂ ਕੀਤਾ ਸੀ। ਵਰਣਮਾਲਾ, ਵਰਣਮਾਲਾ ਤੋਂ ਬਾਅਦ ਮੁਕਤੇ ਵਾਲੇ ਸ਼ਬਦ ਜਿਹੜੇ ਬਣਦੇ ਸੀ, ਉਹ ਤੋਂ ਬਾਅਦ ਕੰਨੇ ਵਾਲੇ ਹੁੰਦੇ ਨੇ, ਉਸ ਤੋਂ ਬਾਅਦ ਸਿਹਾਰੀ ਸ਼ੁਰੂ ਕੀਤੀ ਹੋਈ ਆ ਹੁਣ ਆਪਾਂ, ਤੇ ਸਿਹਾਰੀ ਵਾਲੇ ਆਪਾਂ ਕਰਦੇ ਆ। ਤੇ ਆਪਣੇ ਯਈਏ ਤੋਂ ਸ਼ੁਰੂ ਕਰਨੇ ਸੀ ਅੱਜ, ਬਾਕੀ ਆਪਣੇ ਹੋ ਗਏ ਸੀ। ਯਈਏ ਤੋਂ ਸਿਹਾਰੀ ਦੇ ਨਾਲ ਕੋਈ ਸ਼ਬਦ ਨਹੀਂ ਬਣਦਾ। ਜੇ ਕੋਈ ਬਣਦਾ ਹੋਇਆ ਤਾਂ ਬਣਾਇਓ, ਜ਼ਰੂਰ ਦੱਸਿਓ। ਤੇ ਉਸ ਤੋਂ ਬਾਅਦ ਰਾਰਾ, ਰਾਰੇ ਦੇ ਨਾਲ ਸਿਹਾਰੀ ਦੇ ਨਾਲ ਬਹੁਤ ਸਾਰੇ ਸ਼ਬਦ ਬਣਦੇ ਨੇ। ਰਿਹਾ, ਰਾਰੇ ਨੂੰ ਸਿਹਾਰੀ, ਹਾਹੇ ਕੰਨਾ ਹਾ, ਰਿਹਾ। ਉਸ ਤੋਂ ਬਾਅਦ ਰਿਹਾ, ਰਾਰੇ ਨੂੰ ਸਿਹਾਰੀ, ਹਾਹੇ ਨੂੰ ਕੰਨਾ ਆੜਾ, ਰਿਹਾ। ਜਿਵੇਂ ਰਿਹਾ ਆਪਾਂ ਕਹਿੰਦੇ ਉਹਨੂੰ ਰਿਹਾ ਕਰਤਾ, ਛੱਡਤਾ ਮਤਲਬ ਰਿਹਾ। ਰਿਜਕ, ਰਾਰੇ ਨੂੰ ਸਿਹਾਰੀ, ਜੱਜਾ ਕੱਕਾ, ਰਿਜਕ। ਉਸ ਤੋਂ ਬਾਅਦ ਆਉਂਦਾ ਲੱਲਾ, ਯਈਆ ਰਾਰਾ ਲੱਲਾ, ਲੱਲੇ ਨੂੰ ਸਿਹਾਰੀ। ਬਹੁਤ ਸਾਰੇ ਸ਼ਬਦ ਬਣਦੇ ਨੇ ਲੱਲੇ ਨੂੰ ਸਿਹਾਰੀ। ਲੱਲੇ ਨੂੰ ਸਿਹਾਰੀ ਆੜੇ ਕੰਨਾ ਲਿਆ, ਲਿਖਿਆ। ਲੱਲੇ ਨੂੰ ਸਿਹਾਰੀ ਲੇ, ਖੱਖੇ ਸਿਹਾਰੀ ਖੇ, ਆੜੇ ਕੰਨਾ ਆ, ਲਿਖਿਆ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਬਈ ਜਿਹੜੀ ਈ ਦੀ ਛੋਟੀ ਈ ਦੀ ਮਾਤਰਾ ਸਿਹਾਰੀ ਦੀ ਆ, ਜਿਹੜੀ ਛੋਟੀ ਜੀ ਆਉਂਦੀ ਆ, ਉਹਦੀ ਆਵਾਜ਼ ਲੰਬੀ ਨਹੀਂ ਆਉਂਦੀ। ਲਿਖਿਆ। ਲਿਤਾੜਿਆ, ਲੱਲੇ ਨੂੰ ਸਿਹਾਰੀ, ਤੱਤੇ ਕੰਨਾ ਤਾੜ, ਆੜੇ ਸਿਹਾਰੀ ਡੇ, ਆੜੇ ਕੰਨਾ ਆ, ਲਿਤਾੜਿਆ। ਲਿਟਿਆ, ਲੱਲੇ ਨੂੰ ਸਿਹਾਰੀ ਲੀ, ਟੈਂਕੇ ਸਿਹਾਰੀ ਟੀ, ਆੜੇ ਕੰਨਾ ਆ, ਲਿਟਿਆ। ਉਹ ਤੋਂ ਬਾਅਦ ਲੱਲੇ ਤੋਂ ਬਾਅਦ ਆਉਂਦਾ ਵਾਵਾ, ਬਾਵੇ ਨੂੰ ਸਿਹਾਰੀ ਵੀ, ਬਾਵੇ ਨੂੰ ਸਿਹਾਰੀ ਵੀ ਤੋਂ ਵਿਆਜ, ਬਾਵੇ ਨੂੰ ਸਿਹਾਰੀ ਵੀ, ਆੜੇ ਕੰਨਾ ਆ, ਜੱਜਾ, ਵਿਆਜ। ਬਿਲਕਿਆ, ਬਾਵੇ ਨੂੰ ਸਿਹਾਰੀ ਵੀ, ਲੱਲਾ, ਕੱਕੇ ਨੂੰ ਸਿਹਾਰੀ ਕੇ, ਆੜੇ ਕੰਨਾ ਆ, ਬਿਲਕਿਆ।
ਵਿਹਲਾ, ਬਾਵੇ ਨੂੰ ਸਿਹਾਰੀ ਵੇ, ਹਾਹਾ ਲੱਲੇ ਕੰਨਾ ਲਾ, ਵਿਹਲਾ। ਵਿਕਿਆ, ਬਾਵੇ ਨੂੰ ਸਿਹਾਰੀ ਵੇ, ਕੱਕੇ ਸਿਹਾਰੀ ਕੇ, ਆੜੇ ਕੰਨਾ ਆ, ਵਿਕਿਆ। ਬਾਵੇ ਤੋਂ ਬਾਅਦ ਆਉਂਦਾ ਰਾੜਾ। ਰਾੜੇ ਨੂੰ ਸਿਹਾਰੀ ੜੀ ਤੋਂ ਕੋਈ ਸ਼ਬਦ ਜੇ ਬਣਦਾ ਹੋਇਆ ਬਣਾਇਓ, ਮੇਰੇ ਕੋਲ ਤਾਂ ਕੋਈ ਮੈਨੂੰ ਲੱਗਦਾ ਨਹੀਂ ਆਇਆ ਨਹੀਂ ਕੋਈ। ਵਿਆਜ, ਬਾਵੇ ਨੂੰ ਸਿਹਾਰੀ ਵੇ, ਆੜੇ ਕੰਨਾ ਆ, ਜੱਜਾ, ਵਿਆਜ। ਬਿਲਕਿਆ, ਬਾਵੇ ਨੂੰ ਸਿਹਾਰੀ ਵੇ, ਲੱਲਾ ਕੱਕੇ ਨੂੰ ਸਿਹਾਰੀ, ਆੜੇ ਕੰਨਾ ਆ, ਵਿਲਕਿਆ। ਐਵੇਂ ਹੀ ਰਾੜੇ ਨੂੰ ਸਿਹਾਰੀ ਤੋਂ ਕੋਈ ਸ਼ਬਦ ਨਹੀਂ ਬਣਦਾ ਤਾਂ ਆਪਾਂ ਫਿਰ ਉਹਦੇ 'ਚ ਹੋਰ ਸ਼ਬਦ ਲਾਏ ਨੇ। ਵਿੱਚ ਰਾੜਾ ਜਿਹੜਾ ਉਹ ਲਾਇਆ, ਕੀ ਕੀ ਬਣਦਾ ਉਹਦੇ ਤੋੜੇ? ਛਿੜਿਆ, ਛੱਛੇ ਨੂੰ ਸਿਹਾਰੀ ਛੇ, ਰਾੜੇ ਸਿਹਾਰੀ ੜੀ, ਆੜੇ ਕੰਨਾ ਆ, ਛਿੜਿਆ। ਚਿੜਿਆ, ਚਿੜਨਾ ਹੁੰਦਾ ਜਿਵੇਂ ਕਿਸੇ ਨੂੰ ਕੋਈ ਜ਼ਿਆਦਾ ਤੰਗ ਕਰੇ, ਚਿੜਿਆ, ਚੱਚੇ ਨੂੰ ਸਿਹਾਰੀ ਚੇ, ਰਾੜੇ ਨੂੰ ਸਿਹਾਰੀ ੜੀ, ਆੜੇ ਕੰਨਾ ਆ, ਚਿੜਿਆ। ਵੜਿਆ, ਬਾਵਾ ਰਾੜੇ ਨੂੰ ਸਿਹਾਰੀ, ਆੜੇ ਕੰਨਾ ਆ, ਵੜਿਆ। ਇਹਨਾਂ ਚ ਰਾੜਾ ਅੰਦਰ ਲੱਗਿਆ, ਰਾੜਾ ਅੱਗੇ ਤੋਂ ਨਹੀਂ ਕੋਈ ਸ਼ਬਦ। ਦੇਖਿਓ ਜੇ ਕੋਈ ਬਣਿਆ ਬਣਦਾ ਹੋਇਆ ਤਾਂ ਕਮੈਂਟ 'ਚ ਜ਼ਰੂਰ ਬਣਾਇਓ। ਹੁਣ ਇਹ ਆਪਣਾ ਊੜਾ ਤੋਂ ਲੈ ਕੇ ਰਾੜੇ ਤੱਕ ਆਪਣੇ ਸ਼ਬਦ ਹੋ ਗਏ ਤੇ ਉਹ ਤੋਂ ਬਾਅਦ ਬਿੰਦੀ ਵਾਲੇ ਸ਼ਬਦ ਨੇ। ਹੁਣ ਇਹ ਨਾਲ ਆਪਾਂ ਬਿੰਦੀ ਵਾਲੇ ਸ਼ਬਦ ਵੀ ਲੈ ਕੇ ਚੱਲਾਂਗੇ ਤਾਂ ਜੋ ਇਹਨਾਂ ਦੀ ਆਵਾਜ਼ ਵੀ ਸਮਝ ਆ ਜਾਵੇ, ਤੁਹਾਨੂੰ ਪਤਾ ਲੱਗ ਜਾਵੇ ਕਿ ਕਿੱਥੇ ਕਿੱਥੇ ਬਿੰਦੀ ਲੱਗਦੀ ਹੈ। ਸੱਸਾ ਬਿੰਦੀ ਵਾਲਾ ਲਿਆ ਸੀ ਆਪਾਂ। ਆਪਾਂ ਕੱਲੇ ਸਿਹਾਰੀ ਤੇ ਉਹਦੇ ਵਾਲੇ ਕੰਨੇ ਵਾਲੇ ਸ਼ਬਦ ਕਰਾਂਗੇ, ਸਾਰੇ ਨਹੀਂ ਕਰਨੇ। ਤਾਂ ਕੀ ਸ਼ਬਦ ਬਣਾਏ ਨੇ ਆਪਾਂ ਬਿੰਦੀ ਵਾਲੇ ਤੋਂ ਅੱਜ? ਸ਼ਹਿਰ, ਸੱਸਾ ਹਾਹੇ ਨੂੰ ਸਿਹਾਰੀ ਰਾਰਾ, ਸ਼ਹਿਰ। ਸ਼ਰਮ, ਸੱਸਾ ਰਾਰਾ ਮੰਮਾ, ਸ਼ਰਮ। ਸ਼ਬਦ, ਸੱਸਾ ਬੱਬਾ ਦੱਦਾ, ਸ਼ਬਦ। ਹੋਰ ਕੀ ਬਣਦਾ? ਸ਼ਰਾਰਤ, ਸੱਸਾ ਰਾਰੇ ਨੂੰ ਕੰਨਾ ਰਾਰਾ ਤੱਤਾ, ਸ਼ਰਾਰਤ। ਸ਼ਾਇਦ, ਸੱਸੇ ਨੂੰ ਕੰਨਾ ਈੜੀ ਨੂੰ ਸਿਹਾਰੀ ਦੱਦਾ, ਸ਼ਾਇਦ। ਹੋਰ ਕੀ ਸ਼ਬਦ ਬਣਦਾ? ਖਬਰ, ਖੱਖਾ ਹੈ ਅੱਗੇ ਬਿੰਦੀ ਵਾਲਾ ਸ਼ਬਦ, ਅੱਖਰ ਹੈ ਜਿਹੜਾ ਖੱਖਾ, ਖਬਰ।
ਖੱਖਾ ਬੱਬਾ ਰਾਰਾ, ਖਬਰ। ਖੱਖੇ ਦੇ ਪੈਰ 'ਚ ਬਿੰਦੀ ਲੱਗੀ ਹੋਈ ਆ। ਖਲਕਤ, ਖੱਖਾ ਲੱਲਾ ਕੱਕਾ ਤੱਤਾ, ਖਲਕਤ। ਖਿਆਲ, ਖੱਖੇ ਨੂੰ ਸਿਹਾਰੀ ਖੇ, ਆੜੇ ਕੰਨਾ ਆ ਲੱਲਾ, ਖਿਆਲ। ਇਹ ਬਿੰਦੀ ਨਾਲ ਬਣਦੇ ਨੇ। ਉਹ ਤੋਂ ਬਾਅਦ ਗੱਗੇ ਪੈਰ ਬਿੰਦੀ ਤੋਂ ਸ਼ਬਦ ਬਣਦੇ ਨੇ। ਗਲਤ, ਗੱਗਾ ਲੱਲਾ ਤੱਤਾ, ਗਲਤ। ਗਜ਼ਲ, ਹੁਣ ਇਹ ਚ ਗੱਗੇ ਪੈਰ ਬਿੰਦੀ ਵੀ ਹੈ, ਜੱਜੇ ਪੈਰ ਬਿੰਦੀ ਵੀ ਹੈ। ਗਜ਼ਲ, ਗ ਜ ਲ, ਗਜ਼ਲ। ਗਜਬ, ਗ ਜ ਵ, ਗਜਬ। ਗਮ, ਗ ਮ, ਗਮ। ਗੱਗੇ ਪੈਰ ਬਿੰਦੀ ਤੋਂ ਬਾਅਦ ਆਉਂਦਾ ਜੱਜੇ ਪੈਰ ਬਿੰਦੀ। ਜੱਜੇ ਪੈਰ ਬਿੰਦੀ ਆਗਾਜ਼। ਜੱਜੇ ਪੈਰ ਬਿੰਦੀ ਤੋਂ ਸ਼ਬਦ ਦੇਖਿਓ ਜੇ ਕੋਈ ਬਣਦਾ ਸ਼ੁਰੂ ਸ਼ੁਰੂਆਤ ਦੇ ਵਿੱਚ ਲੱਗੇ ਜਿਹਦੇ ਵਿੱਚ। ਆੜੇ ਕੰਨਾ ਆ, ਗੱਗੇ ਕੰਨਾ ਗਾ, ਜੱਜਾ, ਆਗਾਜ਼। ਜ਼ਖਮ, ਜੱਜੇ ਪੈਰ ਬਿੰਦੀ ਖੱਖਾ ਮੰਮਾ, ਜ਼ਖਮ। ਜ਼ਹਿਰ, ਜੱਜਾ ਹਾਹੇ ਨੂੰ ਸਿਹਾਰੀ ਰਾਰਾ, ਜ਼ਹਿਰ। ਨਜ਼ਰ, ਨੰਨਾ ਜੱਜਾ ਰਾਰਾ, ਨਜ਼ਰ। ਫੱਫੇ ਪੈਰ ਬਿੰਦੀ ਫਿਲਮ, ਫੱਫੇ ਨੂੰ ਸਿਹਾਰੀ ਲੱਲਾ ਮੰਮਾ, ਫਿਲਮ। ਬਾਲ, ਬੱਬੇ ਨੂੰ ਕੰਨਾ ਲੱਲਾ, ਬਾਲ। ਇਹ ਬਾਲ ਹੁੰਦਾ ਅੱਗ ਬਾਲਣੀ, ਅੱਗ ਬਾਲ। ਥੋੜੀ ਜਿਹੀ ਅ ਦੀ ਆਵਾਜ਼ ਆਉਂਦੀ ਹੈ ਵਿੱਚ, ਵਾਲ। ਫਿਰਕਾ, ਫਿਰ ਕਾ, ਫਿਰਕਾ। ਲੱਲੇ ਪੈਰ ਬਿੰਦੀ ਲ, ਕਾਲ। ਕਾਲ ਨਹੀਂ ਬੋਲਣਾ ਇਹਨੂੰ, ਕਾਲ। ਥੋੜਾ ਜਿਹਾ ਅ ਦੀ ਆਵਾਜ਼, ਕਾਲ। ਬਹਾਲ, ਬੱਬਾ ਹਾਹੇ ਨੂੰ ਕੰਨਾ ਲ, ਬਹਾਲ। ਬਾਲ, ਬੱਬੇ ਨੂੰ ਕੰਨਾ ਲੱਲਾ, ਬਾਲ। ਢਾਲ, ਢੱਡੇ ਨੂੰ ਕੰਨਾ ਲੱਲਾ, ਢਾਲ। ਆਲਾ, ਆੜੇ ਕੰਨਾ ਆ, ਲੱਲੇ ਕੰਨਾ ਲਾ, ਆਲਾ। ਆਲਾ ਨਹੀਂ ਬੋਲਣਾ, ਜੇ ਬਿੰਦੀ ਨਹੀਂ ਲੱਗੂਗੀ ਉਹਨੂੰ ਆਲਾ ਬੋਲਿਆ ਜਾਊਗਾ, ਆਲਾ ਨਹੀਂ ਹੁੰਦਾ, ਆਲਾ। ਮਤਲਬ ਆ ਦੀ ਆਵਾਜ਼ ਥੋੜੀ ਜੀ ਲਮਕ ਕੇ ਆਊਗੀ, ਆਲਾ। ਆਲਾ ਹੁੰਦਾ ਇਹ ਜਿਹੜਾ ਪਹਿਲਾਂ ਦੀਵਾ ਵਗੈਰਾ ਰੱਖਣ, ਮੋਮਬੱਤੀ ਵਗੈਰਾ ਰੱਖਣ ਵਾਸਤੇ ਕੱਚੇ ਘਰਾਂ 'ਚ ਬਣਾਏ ਹੁੰਦੇ ਸੀ। ਉਸ ਤੋਂ ਬਾਅਦ ਆਪਾਂ ਕੁਝ ਹੋਰ ਸ਼ਬਦ ਲਿਖੇ ਨੇ ਪਹਿਲਾਂ ਵੀ ਕੰਨੇ ਤੇ ਸਿਹਾਰੀ ਵਾਲੇ। ਅੱਜ ਆਪਾਂ ਸਾਰੇ ਸ਼ਬਦ ਲਿਖ ਲਾਂਗੇ ਜਿਨ੍ਹਾਂ ਦੇ ਵਿੱਚ ਸਿਰਫ ਕੰਨਾ ਤੇ ਸਿਹਾਰੀ ਤੇ ਮੁਕਤਾ ਲੱਗਦੇ ਨੇ। ਆੜੇ ਕੰਨਾ ਆ, ਦੱਦੇ ਨੂੰ ਸਿਹਾਰੀ, ਆਦ। ਕਿਰਿਆ, ਕੱਕੇ ਨੂੰ ਸਿਹਾਰੀ, ਰਾਰੇ ਨੂੰ ਸਿਹਾਰੀ, ਆੜੇ ਕੰਨਾ ਆ, ਕਿਰਿਆ। ਪਚਿਆ, ਪੱਪਾ ਚੱਚੇ ਨੂੰ ਸਿਹਾਰੀ, ਆੜੇ ਕੰਨਾ ਆ, ਪਚਿਆ। ਅਜਿਹਾ, ਆੜਾ ਜੱਜੇ ਨੂੰ ਸਿਹਾਰੀ, ਹਾਹੇ ਕੰਨਾ ਹਾ, ਅਜਿਹਾ। ਮਿਲਦਾ, ਮੰਮੇ ਨੂੰ ਸਿਹਾਰੀ, ਲੱਲਾ ਦੱਦੇ ਨੂੰ ਕੰਨਾ, ਛੋਟੀ ਆਵਾਜ਼ ਆਉਂਦੀ ਹੈ, ਮਿਲਦਾ।
ਜਿਹੜਾ, ਜੱਜੇ ਨੂੰ ਸਿਹਾਰੀ ਹਾਹਾ, ਰਾੜੇ ਕੰਨਾ, ਜਿਹੜਾ। ਕਿਹੜਾ, ਕੱਕੇ ਨੂੰ ਸਿਹਾਰੀ ਹਾਹਾ, ਰਾੜੇ ਕੰਨਾ, ਕਿਹੜਾ। ਕਹਿ, ਕੱਕਾ ਹਾਹੇ ਨੂੰ ਸਿਹਾਰੀ, ਕਹਿ। ਤਿਆਰ, ਤੱਤੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਰਾਰਾ, ਤਿਆਰ। ਸਿਗਰਟ, ਸੱਸੇ ਨੂੰ ਸਿਹਾਰੀ, ਗੱਗਾ, ਰਾਰਾ, ਟੈਂਕਾ, ਸਿਗਰਟ। ਸਿਮਰਨ, ਸੱਸੇ ਨੂੰ ਸਿਹਾਰੀ, ਮੰਮਾ, ਰਾਰਾ, ਨੰਨਾ, ਸਿਮਰਨ। ਭਿਆਨਕ, ਭੱਬੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਨੰਨਾ, ਕੱਕਾ, ਭਿਆਨਕ। ਗਿਰਨਾ, ਗੱਗੇ ਨੂੰ ਸਿਹਾਰੀ, ਰਾਰਾ, ਨੰਨੇ ਨੂੰ ਕੰਨਾ ਨਾ, ਗਿਰਨਾ। ਗਿਰਾਵਟ, ਗੱਗੇ ਨੂੰ ਸਿਹਾਰੀ ਗੀ, ਰਾਰੇ ਕੰਨਾ ਰਾ, ਵਾਵਾ, ਟੈਂਕਾ, ਗਿਰਾਵਟ। ਸਤਨਾਮ, ਸੱਸਾ ਤੱਤੇ ਨੂੰ ਸਿਹਾਰੀ ਸਤ, ਨਾਨੇ ਕੰਨਾ ਨਾ, ਮੰਮਾ, ਸਤਨਾਮ। ਵਾਰਿਆ, ਵਾਵੇ ਨੂੰ ਕੰਨਾ ਵਾ, ਰਾਰੇ ਨੂੰ ਸਿਹਾਰੀ, ਆੜੇ ਕੰਨਾ ਆ, ਵਾਰਿਆ। ਫਤਿਹ, ਫੱਫਾ ਤੱਤਾ ਹਾਹੇ ਨੂੰ ਸਿਹਾਰੀ, ਫਤਿਹ। ਹੋਰ ਸ਼ਬਦ ਦੇਖੋ ਲਿਖ ਕੇ ਜਿਨ੍ਹਾਂ ਦੇ ਵਿੱਚ ਕੱਲੀ ਸਿਹਾਰੀ ਲੱਗੇ, ਕੰਨਾ ਲੱਗੇ ਜਾਂ ਫਿਰ ਮੁਕਤਾ, ਵੀ ਕੋਈ ਵੀ ਕੁਛ ਵੀ ਸਿਹਾਰੀ ਜਾਂ ਕੰਨਾ ਲਾਗ ਮੱਤਰ ਨਾ ਲੱਗੇ। ਹੋਰ ਸ਼ਬਦ ਇਸੇ ਤਰ੍ਹਾਂ ਦੇ ਬਣਾਇਓ ਤੇ ਕਮੈਂਟ ਕਰਿਓ। ਚੈਟ ਦੇ ਵਿੱਚ ਲਿਖਿਆ ਕਰੋ ਜ਼ਰੂਰ ਕੋਈ ਨਾ ਕੋਈ ਸ਼ਬਦ, ਤੇ ਹੋਰ ਸ਼ਬਦ ਬਣਾਓ, ਇਸ ਕਰਕੇ ਮੈਨੂੰ ਪਤਾ ਲੱਗੇ ਕਿ ਹੋਰ ਵਧੀਆ ਸ਼ਬਦ ਤੁਸੀਂ ਕਿਹੜੇ ਕਿਹੜੇ ਬਣਾਉਂਦੇ ਹੋ ਤੇ ਉਹਨਾਂ ਦੇ ਵਿੱਚ ਕਿਹੜੇ ਸ਼ਬਦ ਤੁਹਾਡੇ ਸਹੀ ਹੁੰਦੇ ਨੇ। ਜੇ ਕੋਈ ਗਲਤ ਹੋਏਗਾ ਤਾਂ ਮੈਂ ਫਿਰ ਤੁਹਾਨੂੰ ਦੱਸ ਸਕਾਂ ਕਿ ਇਹ ਸ਼ਬਦ ਕਿਸ ਤਰ੍ਹਾਂ ਬਣਨਾ ਤੇ ਇਹਦਾ ਕੀ ਅਰਥ ਹੈ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਬਿਨਾਂ ਕੋਸ਼ਿਸ਼ ਤੋਂ ਕੁਝ ਵੀ ਨਹੀਂ ਹੋਣਾ, ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ, ਕਰਕੇ ਹੀ ਹੋਣਾ। ਇਸ ਕਰਕੇ ਜ਼ਰੂਰ ਕੋਸ਼ਿਸ਼ ਕਰੋ ਕਿ ਵਧੀਆ ਤੋਂ ਵਧੀਆ ਸ਼ਬਦ ਹੋਰ ਬਣਾਈਏ ਤੇ ਵਧੀਆ ਸਿੱਖੀਏ। ਸਾਰਿਆਂ ਦਾ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।